ਸੌ ਸਾਖੀ ਬਾਰੇ ਚਰਚਾ ਅੱਜ ਕੱਲ੍ਹ ਕੁਝ ਤੇਜ਼ ਹੋ ਚੁੱਕੀ ਹੈ। ਆਪਾਂ ਜਦੋਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਦੇਖਦੇ ਹਾਂ, ਕੋਈ ਵੀ ਵੀਡੀਓ ਦੇਖਦੇ ਹਾਂ, ਉਹਨਾਂ 10 ਵੀਡੀਓ ਚੋਂ 2 ਜਾਂ 3 ਵੀਡੀਓ ਸੌ ਸਾਖੀ ਦੇ ਰਿਲੇਟਡ ਹੁੰਦੀਆਂ, ਕਿਉਂਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖੀ ਗਈ ਸੌ ਸਾਖੀ ਆਉਣ ਵਾਲੇ ਸਮੇਂ ਬਾਰੇ ਦੱਸਿਆ ਗਿਆ ਸੀ ਵੀ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ। ਉਹ ਸਮਾਂ ਭਿਆਨਕ ਵੀ ਹੋ ਸਕਦਾ, ਉਹ ਸਮਾਂ ਚੰਗੇ ਬਾਰੇ ਵੀ ਦੱਸਿਆ ਹੋਇਆ। ਤੇ ਕੀ ਲਿਖਿਆ ਹੋਇਆ ਸੌ ਸਾਖੀ 'ਚ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਮੇਂ ਤੋਂ ਬਾਅਦ ਦਾ ਸਮਾਂ ਜੋ ਸੌ ਸਾਖੀ 'ਚ ਦੱਸਿਆ, ਉਹਦੇ ਹਿਸਾਬ ਨਾਲ ਕਾਫੀ ਘਟਨਾਵਾਂ ਹੋ ਵੀ ਚੁੱਕੀਆਂ ਜੋ ਬਿਲਕੁਲ ਇਨ ਬਿਨ ਸੱਚ ਹੋਈਆਂ। ਤੇ ਹੁਣ ਜੋ ਸਮੇਂ 'ਚ ਆਪਾਂ ਰਹਿ ਰਹੇ ਹਾਂ 2024 'ਚ, 2024 ਬਾਰੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਸੌ ਸਾਖੀ 'ਚ ਦੱਸਿਆ ਕਿ ਇਹ ਘਟਨਾ ਹੋਏਗੀ, ਤਾਂ ਉਸ ਬਾਰੇ ਅੱਜ ਆਪਾਂ ਚਰਚਾ ਕਰਾਂਗੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 2024 ਦੀ ਕਿਸ ਘਟਨਾ ਬਾਰੇ ਦੱਸਿਆ। ਗੁਰੂ ਸਾਹਿਬ ਦੇ ਸਮੇਂ ਦੀ ਗੱਲ ਹੈ ਕਿ ਇੱਕ ਸਿੰਘ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ ਸੀ ਕਿ ਔਰੰਗਜ਼ੇਬ ਜੋ ਇੰਨਾ ਜ਼ੁਲਮੀ ਹੈ, ਉਹਦਾ ਰਾਜ ਕਦੋਂ ਕੁ ਖਤਮ ਹੋਏਗਾ? ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਔਰੰਗਜ਼ੇਬ ਦਾ ਰਾਜ ਬਹੁਤਾ ਚਿਰ ਨਹੀਂ ਚੱਲਣਾ, ਕਿਉਂਕਿ ਜ਼ੁਲਮ ਬਹੁਤਾ ਚਿਰ ਨਹੀਂ ਚੱਲਦਾ। ਗੁਰੂ ਸਾਹਿਬ ਨੇ ਕਿਹਾ ਕਿ ਔਰੰਗਜ਼ੇਬ ਦਾ ਰਾਜ ਖਤਮ ਕਰਨ ਲਈ, ਉਸ ਨਾਲ ਟੱਕਰਾ ਲੈਣ ਲਈ ਕਾਬੁਲ ਤੋਂ ਇੱਕ ਬੰਦਾ ਆਵੇਗਾ। ਉਹ ਅਬਦਾਲੀ ਵੱਲ ਇਸ਼ਾਰਾ ਕਰ ਰਹੇ ਸੀ ਕਿ ਅਬਦਾਲੀ ਆਵੇਗਾ ਤੇ ਦਿੱਲੀ ਦੇ ਰਾਜ ਨੂੰ ਮਿੱਟੀ 'ਚ ਮਿਲਾ ਦੇਵੇਗਾ। ਪਰ ਅਬਦਾਲੀ ਦਾ ਰਾਜ ਵੀ ਬਹੁਤਾ ਚਿਰ ਨਹੀਂ ਚੱਲਣਾ। ਅਬਦਾਲੀ ਦੀ ਖਾਲਸਾ ਨਾਲ ਜੰਗ ਹੋਊਗੀ, ਜਿਸ 'ਚ ਖਾਲਸਾ ਦਿੱਲੀ ਦੇ ਤਖਤ ਤੇ ਆ ਕੇ ਉਸ ਜੰਗ ਤੋਂ ਬਾਅਦ ਬੈਠ ਜਾਊਗਾ। ਹੁਣ ਇੱਥੋਂ ਹੀ ਖਾਲਸਾ ਰਾਜ ਦੀ ਸ਼ੁਰੂਆਤ ਹੋਏਗੀ ਤੇ ਖਾਲਸਾ ਰਾਜ ਪੂਰੀ ਦੁਨੀਆ 'ਚ ਪਹਿਲੀ ਵਾਰ ਕਾਇਮ ਹੋਏਗਾ। ਤੇ ਗੁਰੂ ਸਾਹਿਬ ਨੇ ਇਹ ਵੀ ਦੱਸਿਆ ਵੀ ਖਾਲਸਾ ਰਾਜ ਆਉਣ ਤੋਂ ਬਾਅਦ ਦੂਰ ਸਮੁੰਦਰ ਪਾਰ ਤੋਂ ਗੋਰੇ ਆਉਣਗੇ, ਫਿਰੰਗੀ ਆਉਣਗੇ ਤੇ ਖਾਲਸਾ ਰਾਜ ਨੂੰ ਵੀ ਖਤਮ ਕਰ ਦੇਣਗੇ। ਚਾਹੇ ਉਹ ਸਾਜ਼ਿਸ਼ਾਂ ਤਹਿਤ ਹੋਵੇ, ਕਿਸੇ ਵੀ ਤਰੀਕੇ ਨਾਲ ਹੋਵੇ, ਖਾਲਸਾ ਨੂੰ ਉਹ ਫਿਰੰਗੀ ਖਤਮ ਕਰਨਗੇ। ਤੇ ਸੁਣਨ 'ਚ ਇਹ ਵੀ ਆਉਂਦਾ ਕਿ ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਿਆ ਸੌ ਸਾਖੀ ਬਾਰੇ, ਉਹਨਾਂ ਨੂੰ ਪਤਾ ਲੱਗਿਆ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਲਈ, ਆਪਣੀ ਕੌਮ ਲਈ ਇੱਕ ਐਵੇਂ ਦੀ ਸਾਖੀ ਲਿਖ ਗਏ ਨੇ ਜਿਸ 'ਚ ਉਹਨਾਂ ਨੂੰ ਆਉਣ ਵਾਲੇ ਟਾਈਮ ਬਾਰੇ ਦੱਸਿਆ ਗਿਆ ਤੇ ਜਿਸ 'ਚ ਇਹ ਵੀ ਦੱਸਿਆ ਗਿਆ ਕਿ ਅੰਗਰੇਜ਼ਾਂ ਦਾ ਰਾਜ ਵੀ ਬਹੁਤਾ ਚਿਰ ਨਹੀਂ ਰਹਿਣਾ। ਤਾਂ ਅੰਗਰੇਜ਼ਾਂ ਨੇ ਇਸੇ ਗੱਲ ਤੋਂ ਡਰਦੇ ਹੋਏ 100 ਸਾਖੀ ਦੀਆਂ ਜਿੰਨੀਆਂ ਵੀ ਪੋਥੀਆਂ ਉਹਨਾਂ ਨੂੰ ਮਿਲੀਆਂ, ਉਹਨਾਂ ਨੂੰ ਇਕੱਠੀਆਂ ਕਰਕੇ ਉਹਨਾਂ ਨੂੰ ਅੱਗ ਲਾਤੀ। ਪਰ ਜੋ ਹੋਣਾ ਹੁੰਦਾ ਉਹ ਹੋ ਕੇ ਹੀ ਰਹਿੰਦਾ। 100 ਸਾਖੀ ਜੇ ਉਸ ਟਾਈਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖੀ ਗਈ ਸੀ, ਅੱਜ ਆਪਾਂ ਉਸ ਬਾਰੇ ਜੇ ਸੁਣਦੇ ਹਾਂ ਤਾਂ ਕੋਈ ਨਾ ਕੋਈ ਰਾਹ ਉਸਦੇ ਆਪਣੇ ਤੱਕ ਪਹੁੰਚਣ ਦੇ, ਸੁਣਨ ਦੇ, ਆਪਣੇ ਤੱਕ ਸੁਣਨ ਦੇ ਬਣੇ ਜ਼ਰੂਰ ਹੋਣਗੇ। 100 ਸਾਖੀ ਵਿੱਚ 1984 ਦੀ ਘਟਨਾ ਬਾਰੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੋਇਆ। ਆਪਾਂ ਚਾਹੇ 1984 ਤੋਂ ਬਾਅਦ ਦਾ ਆਪਣਾ ਜਨਮ ਹੋਵੇ, ਪਰ ਆਪਾਂ ਅੱਜ 1984 'ਚ ਜੋ ਘਟਨਾ ਹੋਈ ਉਸ ਘਟਨਾ ਬਾਰੇ ਸੁਣਦੇ ਹਾਂ ਤੇ ਉਹ ਘਟਨਾ ਬਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ 'ਚ ਪਹਿਲਾਂ ਹੀ ਲਿਖਤਾ ਸੀ। ਤੇ ਉਹ ਲਿਖਿਆ ਕੀ ਸੀ? ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੇਂ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇਂ ਆਨ। ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਵਿਪਤ ਮੇਂ ਆਨ। ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਏ ਸਭ ਗ੍ਰਾਮ। ਮਤਲਬ ਕਿ ਭਾਰਤ ਵਿੱਚ ਰੰਡੀ ਦਾ ਰਾਜ ਹੋਏਗਾ। ਰੰਡੀ ਇੱਥੇ ਇੰਦਰਾ ਗਾਂਧੀ ਨੂੰ ਕਿਹਾ ਗਿਆ। ਰੰਡੀ ਉਸ ਨੂੰ ਕਿਹਾ ਜਾਂਦਾ ਜਿਸ ਦੇ ਘਰ ਵਾਲੇ ਦੀ ਮੌਤ ਹੋ ਚੁੱਕੀ ਹੋਵੇ।
ਗੁਰੂ ਸਾਹਿਬ ਨੇ ਕਿਹਾ ਕਿ ਰੰਡੀ ਦਾ ਰਾਜ ਹੋਏਗਾ ਤੇ ਉਸ ਰਾਜ ਵਿੱਚ ਫੌਜਾਂ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਉਣਗੀਆਂ ਤੇ ਹਰਮੰਦਰ ਸਾਹਿਬ ਤੇ ਹਮਲਾ ਕਰਨਗੀਆਂ। ਉਸ ਸਮੇਂ ਇੰਨਾ ਕਤਲੇਆਮ ਹੋਏਗਾ, ਇੰਨਾ ਖੂਨ ਖਰਾਬਾ ਹੋਣਾ ਕਿ ਘੋੜੇ ਦਾ ਖੁਰ ਵੀ ਖੂਨ 'ਚ ਭਿੱਜ ਜਾਊਗਾ। ਸਿੰਘ ਇਸ ਘਟਨਾ ਦਾ ਡਟ ਕੇ ਸਾਹਮਣਾ ਕਰਨਗੇ ਤੇ ਮਾਝਾ ਮਾਲਵਾ ਦੁਆਬਾ ਇਸ ਘਟਨਾ ਤੋਂ ਜੋ ਵੀ ਰਿਜ਼ਲਟ ਨਿਕਲਣਗੇ, ਜੋ ਉਹਦੇ ਨਤੀਜੇ ਨਿਕਲਣਗੇ, ਉਸ ਤੋਂ ਮਾਝਾ ਮਾਲਵਾ ਦੁਆਬਾ ਬਹੁਤ ਦੁਖੀ ਹੋਣਗੇ। ਤੇ 1984 ਵਿੱਚ ਹੋਇਆ ਵੀ ਐਵੇਂ ਹੀ, ਬਹੁਤ ਜ਼ਿਆਦਾ ਕਤਲੇਆਮ ਹੋਏ, ਬਹੁਤ ਜ਼ਿਆਦਾ ਖੂਨ ਖਰਾਬਾ ਹੋਇਆ ਤੇ ਉਸ ਚੀਜ਼ ਦਾ ਅਸਰ ਅੱਜ ਤੱਕ ਆਪਾਂ ਨੂੰ ਦੇਖਣ ਨੂੰ ਮਿਲਦਾ। ਤੇ ਜਿਨ੍ਹਾਂ ਨੇ ਉਹ ਚੀਜ਼ ਆਪਣੇ ਉੱਤੇ ਹੰਢਾਈ ਹੈ, ਉਹ ਤਾਂ 1984 ਦੇ ਟਾਈਮ ਨੂੰ ਕਦੇ ਭੁੱਲ ਹੀ ਨਹੀਂ ਸਕਦੇ। ਜਿਨ੍ਹਾਂ ਨੇ 1984 ਦਾ ਸਮਾਂ ਆਪਣੇ ਉੱਤੇ ਹੰਢਾਇਆ, ਉਹਨਾਂ ਵਾਸਤੇ ਅੱਜ ਦਾ ਸਮਾਂ ਵੀ ਕੋਈ ਸੌਖਾ ਨਹੀਂ ਲੰਘ ਰਿਹਾ, ਉਹਨਾਂ ਵਾਸਤੇ ਅੱਜ ਦਾ ਸਮਾਂ ਵੀ ਬਹੁਤ ਔਖਾ ਹੈ। ਗੁਰੂ ਸਾਹਿਬ ਨੇ 100 ਸਾਖੀ 'ਚ ਜੋ ਵੀ ਦੱਸਿਆ, ਉਹ ਘਟਨਾਵਾਂ ਹੁਣ ਤੱਕ ਵਾਪਰ ਚੁੱਕੀਆਂ, ਚਾਹੇ ਉਹ ਸਿੱਖ ਰਾਜ ਦੀ ਸ਼ੁਰੂਆਤ ਹੋਵੇ, ਚਾਹੇ ਉਹ ਸਿੱਖ ਰਾਜ ਦਾ ਅੰਤ ਹੋਵੇ, ਚਾਹੇ 1984 ਦੀ ਘਟਨਾ ਹੋਵੇ, ਜੋ ਵੀ ਆਪਾਂ ਸੁਣਿਆ ਉਹ ਹੁਣ ਤੱਕ ਵਾਪਰ ਚੁੱਕਿਆ। ਪਰ ਜੋ ਗੁਰੂ ਸਾਹਿਬ ਨੇ ਆਉਣ ਵਾਲੇ ਸਮੇਂ ਬਾਰੇ ਦੱਸਿਆ, ਮਤਲਬ 2024 ਬਾਰੇ, ਉਹ ਘਟਨਾਵਾਂ ਕੀ ਹੈ, ਉਹ ਆਪਾਂ ਨੂੰ ਹੈਰਾਨ ਵੀ ਕਰਦੀਆਂ ਤੇ ਉਹ ਬਹੁਤ ਜ਼ਿਆਦਾ ਖਤਰਨਾਕ ਵੀ ਹੈ। ਤੇ ਹਾਲਾਤ ਵੀ ਕੁਝ ਐਵੇਂ ਦੇ ਹੀ ਬਣ ਰਹੇ ਨੇ ਕਿ ਉਹ ਭਵਿੱਖਬਾਣੀ ਗੁਰੂ ਸਾਹਿਬ ਨੇ ਜੋ ਕੀਤੀ ਸੀ, ਉਹ ਸੱਚ ਵੀ ਹੋ ਸਕਦੀ ਹੈ। ਤਬੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੈ, ਘੋਰ ਯੁੱਧ ਮੋਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੈ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕरें। ਤਬੇ ਚਲੇ ਜੋ ਪੰਥ ਕੇ ਜਮ ਕਾ ਬਾਣ ਨਾ ਪਾਵੈ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੈ, ਲੰਗਰ ਸਭ ਖਾਵੈ। ਤਬੀ ਕਲਯੁਗ ਮੇਂ ਸਤਿਗੁਰ ਸੀ ਆਨ। ਗੁਰੂ ਸਾਹਿਬ ਨੇ 100 ਸਾਖੀ 'ਚ ਲਿਖਿਆ ਕਿ ਖਾਲਸਾ ਜਦੋਂ ਆਪਣੇ ਹੱਕਾਂ ਲਈ ਲੜ ਰਿਹਾ ਹੋਵੇਗਾ, ਉਸੇ ਵਿੱਚ ਰੂਸ ਤੇ ਚੀਨ ਭਾਰਤ ਤੇ ਹਮਲਾ ਕਰਨਗੇ, ਭਾਰਤ ਤੇ ਚੜ੍ਹ ਕੇ ਆ ਜਾਣਗੇ ਤੇ ਉਸ ਟਾਈਮ ਘੋਰ ਯੁੱਧ ਹੋਏਗਾ, ਘੋਰ ਜੰਗ ਹੋਏਗੀ ਤੇ ਯੁੱਧ ਇੰਨਾ ਭਿਆਨਕ ਹੋਏਗਾ ਜਿਸ 'ਚ 70 ਕਰੋੜ ਚੋਂ ਸਿਰਫ 17 ਕਰੋੜ ਲੋਕ ਹੀ ਬਚਣਗੇ। ਹੁਣ ਇਸ ਯੁੱਧ 'ਚ ਖਾਲਸਾ ਵੀ ਹੋਵੇਗਾ ਤੇ ਖਾਲਸੇ ਦੀ ਇਸ ਤੋਂ ਬਾਅਦ ਜਿੱਤ ਹੋਏਗੀ। ਜਿੱਤ ਹੋਣ ਤੋਂ ਬਾਅਦ ਖਾਲਸਾ ਦਿੱਲੀ ਦੇ ਤਖਤ ਤੇ ਬੈਠੇਗਾ। ਖਾਲਸੇ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ, ਸਭ ਨੂੰ ਰੱਜ ਕੇ ਖਾਣ ਨੂੰ ਮਿਲੂਗਾ ਤੇ ਇਸ ਕਲਯੁੱਗ ਵਿੱਚ ਵੀ ਸਤਯੁੱਗ ਵਰਗਾ ਮਾਹੌਲ ਬਣੂਗਾ। ਗੁਰੂ ਸਾਹਿਬ ਨੇ ਇਹ ਵੀ ਦੱਸਿਆ ਵੀ 96 ਕਰੋੜ ਖਾਲਸਾ ਵਧੇਗਾ, ਮਤਲਬ ਕਿ 96 ਕਰੋੜ ਖਾਲਸਾ ਫੌਜ ਆਵੇਗੀ ਤੇ ਖਾਲਸਾ ਰਾਜ ਆਪਣਾ ਸਥਾਪਿਤ ਕਰੇਗੀ। ਤੇ ਹੁਣ ਹਾਲਾਤ ਕੁਝ ਬਣ ਵੀ ਐਵੇਂ ਦੇ ਹੀ ਰਹੇ ਨੇ। ਆਜੋ ਆਪਾਂ ਇਹਨਾਂ ਹਾਲਾਤਾਂ ਤੇ ਗੌਰ ਕਰਦੇ ਹਾਂ। ਦੁਨੀਆ ਦੇ ਮੰਨੇ ਪਰਮੰਨੇ ਖੂਫੀਆ ਰਿਪੋਰਟਸ ਦੇ ਐਕਸਪਰਟਸ ਵੀ ਇਸ ਗੱਲ ਵੱਲ ਧਿਆਨ ਦੇ ਰਹੇ ਹਨ ਤੇ ਇਸ ਗੱਲ ਵੱਲ ਇਸ਼ਾਰਾ ਵੀ ਕਰ ਰਹੇ ਹਨ। ਅਮਰੀਕਾ ਦੀ ਖੂਫੀਆ ਏਜੰਸੀ 'ਚ 52 ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਇਹੀ ਕਹਿਣਾ ਹੈ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦੇ ਮਾਰੇ ਜਾਣ ਦਾ ਖਤਰਾ ਹੈ ਜੋ ਹੁਣ ਕੋਈ ਵੀ ਜੰਗ ਹੋਏਗੀ, ਤੇ ਇਸ ਜੰਗ ਨੂੰ ਰੋਕਣ ਲਈ ਉਹਨਾਂ ਨੇ ਖਾਲਸਾ ਰਾਜ ਵੱਲ ਹੀ ਇਸ਼ਾਰਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜੇ ਹੁਣ ਉਵੇਂ ਦਾ ਕੋਈ ਰਾਜ ਆਵੇਗਾ ਤਾਂ ਇਸ ਜੰਗ ਨੂੰ ਰੋਕਿਆ ਜਾ ਸਕਦਾ ਹੈ, ਇਸ ਖਤਰੇ ਨੂੰ ਰੋਕਿਆ ਜਾ ਸਕਦਾ ਹੈ। ਭਾਰਤ ਦੇ ਡਿਫੈਂਸ ਐਕਸਪਰਟ ਨੇ ਵੀ ਇੱਕ ਟਵੀਟ ਕੀਤਾ ਵੀ ਜੋ ਵੀ ਹੁਣ 2024 'ਚ ਚੱਲ ਰਿਹਾ ਹੈ, ਉਹਦੇ ਨਾਲ ਜੰਗ ਦੇ ਹਾਲਾਤ ਬਣਨਗੇ ਤੇ ਜ਼ਿਆਦਾ ਸ਼ਾਂਤੀਪੂਰਨ 2024 ਭਾਰਤ ਲਈ ਨਹੀਂ ਰਹੇਗਾ।
ਹੁਣ ਜੋ ਵੀ ਆਪਾਂ ਗੱਲਾਂ ਕੀਤੀਆਂ, 2024 'ਚ ਜੋ ਵੀ ਕੁਝ ਹੋ ਰਿਹਾ ਹੈ, ਇਹ ਸਾਨੂੰ ਆਉਣ ਵਾਲੇ ਸਮੇਂ ਬਾਰੇ ਤਾਂ ਇਸ਼ਾਰਾ ਕਰਦਾ ਹੀ ਹੈ ਕਿ ਹੁਣ ਕੀ ਕੁਝ ਹੋ ਸਕਦਾ ਹੈ। ਪਰ ਜੋ ਸੌ ਸਾਖੀ 'ਚ ਲਿਖਿਆ ਹੋਇਆ ਗੁਰੂ ਸਾਹਿਬ ਵੱਲੋਂ, ਉਹ ਸੌ ਸਾਖੀ ਦੇ ਹਿਸਾਬ ਨਾਲ ਜੋ ਜੰਗ ਗੁਰੂ ਸਾਹਿਬ ਨੇ ਦੱਸੀ ਹੈ ਕਿ ਜੋ ਵੀ ਜੰਗ ਹੋਏਗੀ, ਉਸ 'ਚ 70 ਕਰੋੜ 'ਚੋਂ 17 ਕਰੋੜ ਲੋਕ ਹੀ ਬਚਣਗੇ। ਤਾਂ ਅੱਗੇ ਕੀ ਹੋਣਾ ਹੈ, ਉਹ ਜਦੋਂ ਹੋਏਗਾ, ਉਸ ਬਾਰੇ ਤਾਂ ਆਪਾਂ ਨੂੰ ਉਸੇ ਸਮੇਂ ਪਤਾ ਲੱਗੇਗਾ ਵੀ ਹਾਂ, ਇਹ ਚੀਜ਼ ਉਸੇ ਹਿਸਾਬ ਨਾਲ ਹੋ ਰਹੀ ਹੈ। ਹੁਣ ਦੀ ਜੇ ਆਪਾਂ ਗੱਲ ਕਰੀਏ ਤਾਂ ਹਰ ਇੱਕ ਕੰਟਰੀ ਇੱਕ ਦੂਜੇ ਤੋਂ ਵੱਖ ਹੋ ਕੇ ਜਾਂ ਇੱਕ ਦੂਜੇ ਤੋਂ ਵੱਡਾ ਹੋ ਕੇ ਚੱਲਣਾ ਚਾਹੁੰਦੀ ਹੈ ਤੇ ਕਈ ਕੰਟਰੀਜ਼ ਨੇ ਆਪਣੇ ਗਰੁੱਪ ਵੀ ਬਣਾ ਲਏ ਨੇ। ਉਸ ਬਾਰੇ ਆਪਾਂ ਇੱਕ ਹੋਰ ਵੀਡੀਓ 'ਚ ਵੀ ਚਰਚਾ ਕਰਾਂਗੇ। ਉਸ ਗਰੁੱਪ ਨੂੰ ਬ੍ਰਿਕਸ ਦਾ ਨਾਮ ਵੀ ਦਿੱਤਾ ਗਿਆ, ਜਿਸ 'ਚ ਕਾਫੀ ਕੰਟਰੀਆਂ ਸ਼ਾਮਿਲ ਨੇ ਤੇ ਉਸ ਹਿਸਾਬ ਨਾਲ ਕਈ ਕੰਟਰੀਜ਼ ਵੀ ਅੱਡੋ ਅੱਡ ਹੋ ਚੁੱਕੀਆਂ ਤੇ ਆਪਣੇ ਆਪਣੇ ਕੰਟਰੀਜ਼ ਨੇ ਗਰੁੱਪ ਬਣਾ ਲਏ ਨੇ ਤੇ ਅੱਗੇ ਕੀ ਹੋਣਾ ਹੈ, ਉਹ ਸਮਾਂ ਹੀ ਦੱਸੇਗਾ। ਪੂਰੀ ਦੁਨੀਆ ਦੇ ਬੁੱਧੀਜੀਵੀ ਵੀ ਇਸ ਗੱਲ ਵੱਲ ਇਸ਼ਾਰਾ ਕਰ ਰਹੇ ਨੇ ਕਿ ਜੇ ਹੁਣ ਤੀਜੀ ਸੰਸਾਰ ਜੰਗ ਹੋਈ, ਤੀਜੀ ਵਰਲਡ ਵਾਰ ਹੋਈ, ਤਾਂ ਦੁਨੀਆ ਦਾ ਇੱਕ ਤਿਹਾਈ ਹਿੱਸਾ ਤਾਂ ਖਤਮ ਹੋ ਜਾਵੇਗਾ। ਤੇ ਆਪਣੇ ਇਸ ਪੰਜਾਬ ਉੱਤੇ ਖੂਫੀਆ ਏਜੰਸੀਜ਼ ਦੀ ਨਜ਼ਰ ਤਾਂ ਹੈ ਹੀ ਹੈ, ਆਪਣੇ ਪੰਜਾਬ ਤੇ ਵੀ ਉਹ ਪੂਰੀ ਨਜ਼ਰ ਰੱਖ ਰਹੇ ਆ ਕਿ ਪੰਜਾਬ 'ਚ ਹੋ ਕੀ ਰਿਹਾ, ਕਿਉਂਕਿ ਪੰਜਾਬ ਹੀ ਉਹ ਸੂਬਾ ਹੈ ਜੋ ਜੰਗ ਨੂੰ ਫਤਿਹ ਵੀ ਕਰ ਸਕਦਾ ਹੈ ਤੇ ਲੜਨ ਦਾ ਦਮ ਵੀ ਰੱਖਦਾ ਹੈ। ਬਾਕੀ ਉਮੀਦ ਹੈ ਜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਅਗਲੀ ਵੀਡੀਓ 'ਚ ਅਗਲੇ ਨਵੇਂ ਟੌਪਿਕ ਤੇ ਆਪਾਂ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।